ਕੀ ਤੁਹਾਨੂੰ ਲੱਗਦਾ ਕੁਸ਼ਤੀ ਦੇ ਵਿੱਚ ਦਲਾਲੀ ਵੀ ਵੜ ਚੁੱਕੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਅੰਤਾਂ ਦੀ। ਮੇਰੀ ਕਮੇਟੀਆਂ ਵਾਲਿਆਂ ਨੂੰ ਮਿਹਨਤ ਆ, ਸਿੱਧਾ ਭਲਵਾਨ ਦੇ ਘਰ ਪੁੱਜੋ, ਕਾਏ ਚਾਹੇ ਕੋਈ ਛੋਟਾ ਆ ਚਾਹੇ ਬੜਾ, ਉਹਦੇ ਘਰ ਪੁੱਜੋ, ਭਲਵਾਨ ਨਾਲ ਖੁਦ ਡੀਲ ਕਰੋ, ਵਿੱਚ ਵਿਚੋਲਾ ਨਾ ਪਾਓ।
ਹੂੰ
ਭਾਜੀ ਲੱਖ ਰੁਪਏ 'ਚ ਵਿਚੋਲਾ ਕਰਾ ਦਿੰਦਾ ਕੋਈ ਵੀ ਆ, ਬਹੁਤ ਆ ਇੱਦਾਂ ਦੇ।
ਹੂੰ
ਤੇ ਉਹ ਭਲਵਾਨ ਨੂੰ ਤਾਂ ਸੱਤਰ ਅੱਸੀ ਹਜ਼ਾਰ ਮਿਲਦਾ, ਪੱਚੀ ਹਜ਼ਾਰ ਤਾਂ ਰਸਤੇ 'ਚ ਗੁੱਲ ਹੋ ਜਾਂਦਾ।
ਰਸਤੇ 'ਚ ਗੋਲ ਹੋ ਗਿਆ।
ਹਾਂ ਬਿਲਕੁਲ। ਹਾਂ, ਜਿਨ੍ਹਾਂ ਦੇ ਉਸਤਾਦ ਹੈ ਭਲਵਾਨਾਂ ਦੇ, ਉਹ ਵਾਕਈ ਉਸਤਾਦਾਂ ਨਾ ਕਰੋ।
ਹੂੰ
ਜਿੱਦਾਂ ਪ੍ਰਿਤਪਾਲ ਦਾ ਉਸਤਾਦ ਵੀ ਹੈਗਾ, ਜੱਸੇ ਪੱਟੀ ਦਾ ਵੀ ਹੈਗਾ, ਸਿਕੰਦਰ ਸ਼ੇਖ ਦਾ, ਹੁਣ ਤਾਂ ਸਿਕੰਦਰ ਆਪ ਡੀਲ ਕਰਨ ਲੱਗ ਪਿਆ।
ਬਿਲਕੁਲ। ਹੂੰ ਹੂੰ
ਇੱਦਾਂ ਕਈ ਭਲਵਾਨ ਹੈਗੇ ਆ ਜਿਨ੍ਹਾਂ ਨੂੰ ਆਪ ਡੀਲ ਕਰਦੇ ਆ, ਉਹ ਕਰਨਾ ਚਾਹੀਦਾ ਸਮੇਂ ਦੇ ਹਿਸਾਬ ਨਾਲ।
ਹੂੰ ਜਿਵੇਂ ਅਸੀਂ ਦੇਖਦੇ ਹਾਂ ਵੀ ਕਈ ਵੱਡੀਆਂ ਵੱਡੀਆਂ ਗੇਮਸ ਨੇ, ਵੱਡੀਆਂ ਦੀ ਵੱਡੀਆਂ ਗੇਮਸ ਜਿਹੜੀਆਂ ਲੋਕੀ ਇੰਡੀਅਨ ਲੈਵਲ ਤੇ ਖੇਡਦੇ ਨੇ, ਨੈਸ਼ਨਲ ਇੰਟਰਨੈਸ਼ਨਲ ਲੈਵਲ ਤੇ ਖੇਡਦੇ ਆ, ਜਿਨ੍ਹਾਂ ਦੇ ਵੱਡੇ ਵੱਡੇ ਹੁਣ ਪਿੱਛੇ ਹੋ ਕੇ ਵੀ ਹਟਿਆ, ਮੈਂ ਨਾਮ ਲਵਾਂਗਾ ਐਵੇਂ ਸਾਰਿਆਂ ਨੂੰ ਪਤਾ ਲੱਗ ਜਾਣਾ।
ਹੂੰ ਹੂੰ ਹੂੰ
ਫਿਕਸਿੰਗ ਬੜੀ ਹੋ ਗਈ ਉਹਦੇ 'ਚ, ਕਿ ਭਲਵਾਨੀ ਦੇ ਵਿੱਚ ਵੀ ਫਿਕਸਿੰਗ ਵੜ ਗਈ ਹੈ?
ਭਾਜੀ ਫਿਕਸਿੰਗ ਕਹਿਣਾ ਬਹੁਤ ਰੋਂਗ ਹੋ ਗਿਆ ਲਫ਼ਜ਼
ਹੂੰ
ਇਹ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ ਵੀ ਉੱਨੀ ਇੱਕੀ, ਉੱਨੀ ਇੱਕੀ ਦਾ ਮਤਲਬ ਹੁੰਦਾ ਆ ਵੀ ਮੰਨ ਲਓ ਹੁਣ ਕਿਸੇ ਵੱਡੇ ਭਲਵਾਨ ਦੇ ਸੱਟ ਲੱਗ ਗਈ, ਤੁਹਾਡਾ ਪਿੰਡ ਸਾਰਾ ਉਹਨੂੰ ਚਾਹੁੰਦਾ ਇਲਾਕਾ ਦੇਖਣਾ ਵੀ ਜੀ ਉਸ ਭਲਵਾਨ ਨੂੰ ਦੇਖਣਾ। ਤੁਸੀਂ ਪ੍ਰਿਤਪਾਲ ਫਗਵਾੜਾ ਲਾ ਲਓ ਵੀ ਸਾਰਾ ਪਿੰਡ ਕਹਿੰਦੇ ਪ੍ਰਿਤਪਾਲ ਫਗਵਾੜੇ ਨੂੰ ਦੇਖਣਾ,
ਹੂੰ ਪ੍ਰਿਤਪਾਲ ਫਗਵਾੜੇ ਨੂੰ ਦੇਖ ਲਓ।
ਤੇ ਹੁਣ ਪ੍ਰਿਤਪਾਲ ਤਾਂ ਸਾਡੇ ਕਹਿਣ ਤੇ ਆ ਜਾਊਗਾ ਜੀ ਲੱਖ ਰੁਪਏ 'ਚ, ਉੱਦਾਂ ਤਾਂ ਉਹ ਲੈਂਦਾ ਦੋ ਲੱਖ ਢਾਈ ਲੱਖ।
ਦੋ ਲੱਖ ਢਾਈ।
ਤੇ ਹੁਣ ਜਿਹਨੇ ਗਾਂਹ ਪ੍ਰਿਤਪਾਲ ਨਾਲ ਘੁਲਣਾ, ਉਹ ਪ੍ਰਿਤਪਾਲ ਦੇ ਲੈਵਲ ਦਾ, ਉਹ ਫਿਰ ਢਾਈ ਲੱਖ ਤੋਂ ਕਹਿੰਦਾ ਯਾਰ ਤੁਹਾਡਾ ਪ੍ਰਿਤਪਾਲ ਨਾਲ ਪਿਆਰ ਹੋਊਗਾ, ਸਾਡਾ ਨਹੀਂ ਹੈ, ਵੀ ਅਸੀਂ ਤਾਂ ਇੰਨੇ ਲਵਾਂਗੇ। ਫਿਰ ਉੱਥੇ ਕਮੇਟੀ ਕੀ ਕਰੇ, ਕਮੇਟੀ ਦਾ ਬਜਟ ਘੱਟ, ਫਿਰ ਕਮੇਟੀ ਉੱਥੇ ਉੱਨੀ ਇੱਕੀ ਕਰਦੀ ਆ ਵੀ ਪ੍ਰਿਤਪਾਲ ਤੋਂ ਹਲਕਾ ਬੰਦਾ ਲੱਭਦੀ ਆ ਜਿਹੜਾ ਜਾਇਜ਼ ਪੈਸਿਆਂ 'ਚ ਆ ਜਾਵੇ, ਚਾਲੀ 'ਚ ਆ ਜਾਵੇ, ਪੈਂਤੀ 'ਚ ਆ ਜਾਵੇ, ਤੀਹ 'ਚ ਆ ਜਾਵੇ। ਫਿਰ ਉਹ ਪ੍ਰਿਤਪਾਲ ਨਾਲ ਘੁਲਦਾ। ਹੁਣ ਪ੍ਰਿਤਪਾਲ ਨੇ ਤਾਂ ਭਾਈ ਉਹੀ ਕੰਮ ਕਰਨਾ ਜੋ ਉਹਦੇ ਜਾਨ ਅੰਦਰ ਹੈਗਾ ਹੀ ਆ।
ਹੂੰ
ਕੋਈ ਵੀ ਭਲਵਾਨ ਹੈ ਮੋਸਟਲੀ ਉਹ ਲੋਕਾਂ ਨੂੰ ਲੱਗਦਾ ਵੀ ਲੈ ਵੀ ਇਹ ਫਿਕਸਿੰਗ ਹੋ ਭਾਜੀ, ਫਿਕਸ ਉਹ ਨਹੀਂ ਭਾਜੀ, ਰੋਂਗ ਆ ਯਾਰ।
ਕੰਮ ਫਿਕਸ ਹੋ ਗਿਆ। ਹੂੰ
ਹੁਣ ਜਿਨ੍ਹਾਂ ਨਾਲ ਪ੍ਰਿਤਪਾਲ ਕਈਆਂ ਨੂੰ ਘਲਾਉਂਦਾ ਨਾਲ
ਹੂੰ
ਕਮੇਟੀ ਵਾਲਿਆਂ ਦੇ ਸੱਦਣ ਤੇ ਪੰਜਾਂ ਸੈਕਿੰਡਾਂ 'ਚ ਵੀ ਢਾਹ ਸਕਦਾ, ਪਰ ਨਹੀਂ, ਉਸ ਭਲਵਾਨ ਦਾ ਸਤਿਕਾਰ, ਪੰਜ ਦਸ ਹਜ਼ਾਰ ਬੰਦਾ ਬੈਠਾ ਉਹਦਾ ਸਤਿਕਾਰ, ਪੂਰਾ ਜ਼ੋਰ ਦਿਖਾਉਂਦੇ ਆ, ਮਿਹਨਤ ਕਰਦੇ ਆ, ਦਾ ਨਾਲ ਢਾਉਂਦੇ।
ਹੂੰ ਹੂੰ
ਇਹ ਕਾਹਦੀ ਫਿਕਸਿੰਗ ਯਾਰ, ਇਹ ਰੋਂਗ ਆ ਭਾਜੀ।
ਹੂੰ
ਜਿਹੜੇ ਬਾਹਰ ਗੱਲਾਂ ਕਰਦੇ ਆਪ ਘੋਲ ਲੈਣ, ਉਹਨਾਂ ਨੂੰ ਪਤਾ ਲੱਗ ਜਾਣ, ਪੰਜ ਮਿੰਟ ਘੋਲ ਲੈਣ।
ਹੂੰ
ਫਿਰ ਬਹੁਤੀਆਂ ਛਿੰਝਾਂ 'ਚ ਭਲਵਾਨਾਂ ਨਾਲ ਵੀਹ ਮਿੰਟ ਦਾ ਟਾਈਮ ਹੁੰਦਾ, ਪੱਚੀ ਮਿੰਟ ਦਾ ਟਾਈਮ, ਅੱਧੇ ਘੰਟੇ ਤੋਂ ਜ਼ਿਆਦਾ ਘਲਾਉਂਦੇ ਯਾਰ, ਬੰਦੇ ਦੀ ਜਾਨ ਕੱਢਣੀ ਯਾਰ।
ਅੱਧੇ ਘੰਟੇ। ਹੂੰ ਹੂੰ ਹੂੰ
ਦੱਸੋ ਮੈਨੂੰ, ਦੋ ਲੱਖ, ਤਿੰਨ ਲੱਖ, ਪੰਜ ਲੱਖ, ਦਸ ਲੱਖ ਦੇ ਦੂੰਗੇ, ਸਾਰੀ ਜ਼ਿੰਦਗੀ ਲੰਘ ਜਾਓ। ਕਿਸੇ ਦਾ ਬੱਚਾ ਹੀ ਮਰ ਗਿਆ, ਹੁਣ ਮਰਿਆ ਇੱਕ ਬੱਚਾ ਭਲਵਾਨ ਮਰਿਆ, ਹੁਣ ਮੈਂ ਨਾਂ ਨਹੀਂ ਯਾਦ, ਕੁਸ਼ਤੀ ਜ਼ਿਆਦਾ ਕਰਾਤੀ, ਵਿਚਾਰਾ ਮੌਕੇ ਤੇ ਮਰ ਗਿਆ, ਦੰਗਲ 'ਚ ਪੱਟੀ ਲੱਗਿਆ ਜਦੇ ਮਰ ਗਿਆ, ਡੈੱਡ ਹੋ ਗਿਆ।
ਹੂੰ
ਉਹ ਪੰਚਾਇਤ ਦੀ ਨਲਾਇਕੀ, ਕਮੇਟੀ ਵਾਲਿਆਂ ਦੀ ਨਲਾਇਕੀ, ਰੋਂਗ ਆ ਭਾਜੀ, ਇੱਦਾਂ ਨਹੀਂ, ਇਨਸਾਨ ਆ ਭਾਜੀ, ਜਾਨਵਰ ਨਹੀਂ ਆ। ਪੱਚੀ ਮਿੰਟ ਜ਼ੋਰ ਬਹੁਤ ਹੁੰਦੇ, ਉਹ ਤੋਂ ਵੱਧ ਤਾਂ ਫਿਰ ਕਿਸੇ ਦਾ ਅੰਤ ਦੇਖਣਾ ਤਾਂ ਮਾੜਾ ਹੁੰਦਾ ਯਾਰ, ਅੰਤ ਤਾਂ ਫਿਰ ਨਹੀਂ ਦੇਖਣਾ ਚਾਹੀਦਾ।
ਹੂੰ ਇਹ ਟਾਈਮਿੰਗਸ ਫਿਰ ਵੱਧ ਕੇ ਹੋ ਜਾਂਦੇ, ਸਮਾਂ ਏਦਾਂ ਵੱਧ ਕੇ ਖਿੱਚ ਦਿੰਦੇ ਆ,
ਟਾਈਮਿੰਗ ਐ ਹੁੰਦਾ ਜੀ, ਤੇ ਵੀਹ ਮਿੰਟ ਬਰਾਬਰ ਦੇ ਭਲਵਾਨ ਆ, ਮੋਸਟਲੀ ਬਰਾਬਰ ਘੁਲੇ ਹੀ ਲੈਂਦੇ ਆ। ਉਹ ਨਹੀਂ ਭਾਜੀ ਦਾ ਪੇਚ ਲੱਗਦਾ।
ਬਰਾਬਰ ਕੋਲ ਲੈਂਦਾ
ਹੁਣ ਮੰਨ ਲਾ ਜੱਸੇ ਨੂੰ ਤੇ ਪ੍ਰਿਤਪਾਲ ਨੂੰ ਘੁਲਾ ਦਈਏ, ਵੀਹ ਪੱਚੀ ਮਿੰਟ ਤਾਂ ਉਹਨਾਂ ਦਾ ਹੱਥੇ ਨਹੀਂ ਪੈਣਾ, ਨਹੀਂ ਪੈਣਾ।
ਹੱਥ ਇੱਕ ਦੂਜੇ ਦਾ ਹੱਥ ਹੀ ਹੂੰ
ਵੀਹ ਪੱਚੀ ਮਿੰਟ ਤੋਂ ਬਾਅਦ ਫਿਰ ਉਹ ਪੰਜ ਮਿੰਟ ਦਿੰਦੇ ਪੁਆਇੰਟ ਦੇ ਵਿੱਚ, ਜੇ ਸ਼ਾਇਦ ਕੋਈ ਥੱਕ ਕੇ ਥੱਲੇ ਆ ਗਿਆ, ਗੋਡੇ ਲੱਗ ਗਏ, ਪੁਆਇੰਟ ਤੇ ਕਰਾ ਦਿਓ।
ਹੂੰ
ਉਹ ਫਿਰ ਉੱਥੇ ਪੁਆਇੰਟ ਤੇ ਵੀ ਨਹੀਂ ਆਉਂਦਾ, ਫਿਰ ਤੀਹ ਮਿੰਟ ਹੁੰਦੇ। ਤੀਹ ਮਿੰਟ ਤੋਂ ਬਾਅਦ ਵੀ ਭਾਜੀ ਭਲਵਾਨ ਨਾਲ ਧੱਕਾ ਕਰਦੇ ਵੀ ਘੁਲਾਓ ਭਾਜੀ, ਉੱਥੇ ਗਲਤ ਹੁੰਦਾ ਕੰਮ। ਫਿਰ ਸੱਟ ਵੀ ਲੱਗਦੀ ਆ, ਫਿਰ ਧੱਕਾ ਵੀ ਹੁੰਦਾ, ਫਿਰ ਭਲਵਾਨ ਮੈਕ ਫੜ ਕੇ ਛਿੰਝਦਾਰ ਕਮੇਟੀ ਦਾ ਜਲੂਸ ਵੀ ਕੱਢਦੇ, ਫਿਰ ਚੰਗੇ ਰਹਿੰਦੇ ਸਵਾਦ ਲੈ ਕੇ।
ਪ੍ਰਿਤਪਾਲ ਦੇ ਵਿੱਚ ਵੀਡੀਓ ਵੀ ਬੜੀ ਵਾਇਰਲ ਹੋਈ ਸੀ।
ਭਾਜੀ ਕੋਈ ਵੀ ਹੋ ਸਕਦਾ, ਜੱਸਾ ਜੱਸਿਆਂ ਵੀ ਕਿਹੜਾ ਛੱਡਦਾ ਫਿਰ, ਜੇ ਜੱਸੇ ਨਾਲ ਕੋਈ ਇੱਦਾਂ ਦੀ ਕਰੇ, ਕੋਈ ਭਲਵਾਨ ਵੀ ਨਹੀਂ ਛੱਡਦਾ।
ਹੂੰ ਹੂੰ ਹੂੰ
ਇਹ ਤਾਂ ਗਲਤ ਗੱਲ ਹੈ ਨਾ, ਜੋ ਟਾਈਮ ਤੈਅ। ਅੱਛਾ ਜੱਸਾ ਭਾਜੀ ਬਿਮਾਰ ਹੋਣ ਤੇ ਵੀ ਪਹੁੰਚਿਆ ਕਈ ਦੰਗਲਾਂ 'ਚ, ਬਿਲਕੁਲ ਵੀ ਕਮੇਟੀ ਦੀ ਬੇਇੱਜ਼ਤੀ ਨਾ ਹੋਵੇ, ਪਿੰਡ ਦੀ ਪਿੱਠ ਨਾ ਲੱਗੇ, ਐਡਾ ਵਫਾਦਾਰ ਇਨਸਾਨ ਆ।
ਬਿਮਾਰ ਹੋਣ ਤੇ। ਹੂੰ ਹੂੰ
ਨਹੀਂ ਤਾਂ ਕਿਸੇ ਭਲਵਾਨ ਨੂੰ ਛਿੱਕਾਂ ਲੱਗ ਜਾਊਗਾ, ਹਾਂ ਮੈਂ ਨਹੀਂ ਆਉਂਦਾ ਜੀ, ਮੈਂ ਤਾਂ ਬਿਮਾਰ ਹਾਂ।
ਹੂੰ
ਇੱਕ ਸੌ ਦੋ ਬੁਖਾਰ 'ਚ ਪਹੁੰਚਿਆ ਉਹ।
ਓਲੰਪਿਕਸ ਦੀ ਕੁਸ਼ਤੀ ਤੇ ਆ ਕੁਸ਼ਤੀ ਦੇ ਵਿੱਚ ਕੀ ਫਰਕ ਹੁੰਦਾ?
ਬਹੁਤ ਫਰਕ ਆ, ਬਹੁਤ ਫਰਕ ਆ। ਸਾਡੇ ਪੰਜਾਬ ਦੇ ਬਹੁਤ ਘੱਟ ਗਏ ਆ ਓਲੰਪਿਕ 'ਚ, ਕਿਉਂਕਿ ਇਹਨਾਂ ਦਾ ਟਾਰਗੇਟ ਨਹੀਂ ਹੁੰਦਾ ਉਹ। ਇਹਨਾਂ ਦਾ ਟਾਰਗੇਟ ਮਿੱਟੀ, ਭਲਵਾਨੀ, ਛਿੰਝਾਂ, ਕੁਸ਼ਤੀ ਦੰਗਲ ਬਸ।
ਛਿੰਝਾ। ਹੂੰ ਸਿੱਧਾ ਸਿੱਧਾ ਹੀ ਟਾਰਗੇਟ ਹੋਊਗਾ।
ਹਰਿਆਣੇ ਦਾ ਟਾਰਗੇਟ ਇਹ ਹੁੰਦਾ। ਹਾਂ, ਉੱਥੇ ਸਕਸੈਸ ਨਹੀਂ ਹੁੰਦੇ, ਫਿਰ ਕਿਤੇ ਐਨੂੰ ਆਉਂਦੇ ਉਹ।
ਹਾਂ, ਪਹਿਲਾਂ ਉੱਪਰ ਨੂੰ ਜਾਂਦੇ ਆ।
ਬਿਲਕੁਲ ਭਾਜੀ
ਹੂੰ ਤਾਂ ਲੱਗਦਾ ਪੰਜਾਬੀਆਂ ਦਾ ਟਾਰਗੇਟ ਵੀ ਉਹੀ ਹੋਣਾ ਚਾਹੀਦਾ।
ਹੋਣਾ ਚਾਹੀਦਾ ਭਾਜੀ, ਸਾਡੇ ਪੰਜਾਬ 'ਚ ਬੜੇ ਤਕੜੇ ਭਲਵਾਨ ਹੈ,
ਹੂੰ
ਬਹੁਤ ਤਕੜੇ ਤਕੜੇ।
ਹੂੰ
ਉਹ ਉੱਥੇ ਤੱਕ ਸੋਚ ਹੀ ਨਹੀਂ ਰੱਖਦੇ। ਜਿਹੜੇ ਦੋ ਚਾਰ ਰੱਖਦੇ ਵੀ ਆ, ਪਹੁੰਚੇ ਵੀ ਆ, ਬ੍ਰੌਂਜ਼ ਮੈਡਲ ਆਏ ਆ ਉਹਨਾਂ ਦੇ।
ਬਟ ਕਈ ਵਾਰੀ ਹਰ ਗੇਮ ਕਮਰਸ਼ੀਅਲਾਈਜ਼ ਹੋ ਜਾਂਦੀ ਹੈ, ਪੈਸਿਆਂ ਦੀ ਗੇਮ ਹੋ ਜਾਂਦੀ ਹੈ, ਤਾਂ ਉੱਥੇ ਐ ਨਹੀਂ ਲੱਗਦਾ ਵੀ ਕਈ ਵਾਰੀ ਬੰਦਾ ਉੱਥੇ ਓਲੰਪਿਕਸ ਤੱਕ ਪਹੁੰਚ ਜਾਂਦਾ, ਮੈਡਲ ਨਹੀਂ ਜਿੱਤਦਾ, ਉਹਦੇ ਨਾਲੋਂ ਜਦੋਂ ਉਹ ਇਹੋ ਜਿਹੀਆਂ ਗੇਮਸ ਦੇ ਵਿੱਚ ਆਉਂਦਾ, ਮੇਲਿਆਂ ਦੇ ਵਿੱਚ ਆਉਂਦਾ ਜਾਂ ਲੋਕਲ ਲੈਵਲ ਤੇ ਆਉਂਦਾ, ਛਿੰਝਾਂ ਤੇ ਆਉਂਦਾ, ਤੇ ਉਹ ਜ਼ਿਆਦਾ ਕਮਾਈ ਕਰ ਲੈਂਦਾ ਉਲਟਾ।
ਦੇਖੋ ਵੀ ਇਹ ਇਹ ਗੱਲ ਤਾਂ ਪੱਕੀ ਆ ਭਾਜੀ, ਜਿਹੜਾ ਨਾਰਮਲ ਹੁਣ ਅੱਜ ਕੱਲ੍ਹ ਇੱਕ ਨੰਬਰ ਦਾ ਜੋੜ ਦਾ ਭਲਵਾਨ ਹੈ, ਇਹ ਸੱਚੀ ਗੱਲ ਹੈ। ਪੰਜਾਬ 'ਚ ਜਿਹੜਾ, ਚਾਹੇ ਹਰਿਆਣੇ ਦਾ ਵੀ ਹੈ, ਜਾਂ ਸਿਕੰਦਰ ਵੀ ਆ, ਜੱਸਾ ਪੱਟੀ, ਪ੍ਰਿਤਪਾਲ,
ਹੂੰ
ਉਹ ਭਾਜੀ ਸੀਜ਼ਨ ਦਾ ਦੋ ਕਰੋੜ ਪਲੱਸ ਕਮਾਉਂਦੇ ਆ,
ਦੋ ਕਰੋੜ।
ਪਲੱਸ। ਜਿਹੜਾ ਦੋ ਨੰਬਰ ਜੋੜ 'ਚ ਆ, ਮਤਲਬ ਪਟਕੇ ਤੋਂ ਥੋੜ੍ਹਾ ਥੱਲੇ ਆ, ਠੀਕ ਆ, ਉਹ ਪੰਜਾਹ ਲੱਖ ਚਾਲੀ ਲੱਖ ਕਮਾਉਂਦਾ। ਜਿਹੜਾ ਤਿੰਨ ਨੰਬਰ ਤੇ ਜੋੜਿਆ ਪੰਦਰਾਂ ਲੱਖ ਵੀਹ ਲੱਖ ਸੀਜ਼ਨ ਦਾ।
ਹੂੰ
ਪੈਸਾ ਬਹੁਤ ਆ ਪੰਜਾਬ 'ਚ, ਬਹੁਤ। ਔਰ ਪੰਜਾਬ 'ਚ ਸ਼ੌਕੀਨ ਬੰਦੇ ਆ ਜਿਹੜੇ ਪੈਸਾ ਲਾਉਂਦੇ ਭਲਵਾਨੀ।
ਬਿਲਕੁਲ ਸਹੀ ਗੱਲ।
ਹਰਿਆਣੇ ਮਹਾਰਾਸ਼ਟਰ 'ਚ ਵੀ ਹੈਗੇ ਆ, ਪਰ ਪੰਜਾਬ ਦੇ ਤਾਂ ਮੰਨ ਲਓ ਅੱਜ ਇਸ ਪਿੰਡ ਗੱਡੀ ਦਿੱਤੀ ਤਾਂ ਦੂਏ ਦੂਏ ਪਿੰਡ ਵੀ ਫਿਰ ਗੱਡੀ ਹੋਈ ਦਓਗੇ, ਇਸ ਪਿੰਡ ਮੋਟਰਸਾਈਕਲ ਦਿੱਤਾ ਤਾਂ ਦੂਏ ਪਿੰਡ ਫਿਰ ਦੋ ਦਓਗੇ।
ਹੂੰ ਮੋਟਰਸਾਈਕਲ ਵੀ ਛੋਟੇ ਮੋਟੇ ਨਹੀਂ, ਹਾਰਲੇ ਤੋਂ ਸ਼ੁਰੂ ਹੋ ਕੇ ਹਾਯਾਬੂਸਾ ਤੱਕ।
ਹਾਂ ਹਾਲੇ ਤਾਂ ਬਿਲਕੁਲ ਭਾਜੀ,
ਹੂੰ
ਬਿਲਕੁਲ।
ਹੂੰ ਇੰਨਾ ਪੈਸਾ ਕਿਸ ਤਰੀਕੇ ਨਾਲ ਆ ਗਿਆ? ਕਿ ਪਹਿਲਾਂ ਤਾਂ ਅਸੀਂ ਦੇਖਦੇ ਸੀਗੇ ਵੀ ਲੋਕੀ ਕਹਿੰਦੇ ਸੀ ਵੀ ਜਮਾਂ ਹੀ ਇਹਨਾਂ ਚੀਜ਼ਾਂ, ਕਬੱਡੀ 'ਚ ਦੇ ਵਿੱਚ ਨਹੀਂ ਇੰਨਾ ਪੈਸਾ ਹੈਗਾ, ਕੁਸ਼ਤੀ ਦੇ ਵਿੱਚ ਇੰਨਾ ਪੈਸਾ ਨਹੀਂ ਹੈਗਾ, ਪਰ ਇੱਕੋ ਦਮ ਲੋਕਾਂ ਦਾ ਟ੍ਰੈਂਡ ਜਿਹੜਾ ਇੱਧਰ ਨੂੰ ਹੋ ਗਿਆ। ਪੈਸਾ ਕਿੱਦਾਂ ਆਇਆ ਸਾਰਾ?
ਪੈਸਾ ਪਹਿਲਾਂ ਵੀ ਸੀਗਾ ਭਾਜੀ।
ਪਹਿਲਾਂ ਵੀ ਸੀ।
ਬਿਲਕੁਲ, ਪਹਿਲਾਂ ਵੀ ਲੋਕ ਦਿੰਦੇ ਸੀਗੇ ਜਿੰਨਾ ਕੁ ਉਹਨਾਂ ਟਾਈਮਾਂ 'ਚ ਜਾਇਜ਼ ਹੁੰਦਾ ਸੀ।
ਹੂੰ।
ਹੁਣ ਉਹਨਾਂ ਲੋਕਾਂ ਨੇ ਜਿਹੜੇ ਟਾਈਮਾਂ 'ਚ ਦਸ ਰੁਪਏ ਦਾਨ ਕੀਤੇ ਉਹ ਕਿਸੇ ਭਲਵਾਨ ਨੂੰ, ਭਾਜੀ ਉਹ ਲੱਖਾਂ ਦੇ ਮਾਲਕ ਹੋਏ ਆ। ਫਿਰ ਉਹ ਲੱਖਾਂ ਦੇਣ ਲੱਗ ਪਏ।
ਵਾਹ।
ਜਦ ਕਿਸੇ ਨੇ ਕੁਝ ਕਿਸੇ ਨੂੰ ਦਾਨ ਦੇਣਾ ਨਹੀਂ, ਪਰਮਾਤਮਾ ਦਾ ਸ਼ੁਕਰ ਕਰਨਾ ਨਹੀਂ, ਕਿੱਦਾਂ ਤਰੱਕੀ ਕਰੂ? ਮਿਹਨਤ ਤੇ ਆ ਜਾਓ, ਸਵੇਰ ਤੇ ਲੈ ਕੇ ਸ਼ਾਮ ਤੱਕ ਇੱਕ ਮਜ਼ਦੂਰ ਤਸਲਾ ਚੱਕਦਾ ਪੰਜ ਸੌ ਰੁਪਈਆ ਕਮਾਦਾ।
ਹੂੰ।
ਤਾਂ ਕਮਾਦਾ ਕਿ ਨਹੀਂ?
ਹੂੰ।
ਇੱਕ ਭਲਵਾਨ ਅਗਲੀ ਮਿਹਨਤ ਉਹਦੀ ਐਸੀ ਹੁੰਦੀ ਤਪ ਵਾਲੀ, ਉਹ ਅੱਧਾ ਘੰਟਾ ਘੋਲਦਾ, ਰੁਪਈਆ ਲੱਖ ਦੋ ਲੱਖ।
ਹੂੰ।
ਫਰਕ ਹੈ ਨਾ ਮਿਹਨਤ, ਤਪ, ਹਾਂ, ਨਿਤਨੇਮ, ਇਹ ਆ ਭਾਜੀ।
ਹੂੰ। ਤਪ। ਇਹ ਵੀ ਤਪ ਜੇ ਸਹੀ ਕੀਤਾ ਤਾਂ ਬੰਦਾ ਤਰਦਾ।
ਬਿਲਕੁਲ ਭਾਜੀ,
ਕਿਉਂਕਿ ਤੁਸੀਂ ਕਿਹਾ ਵੀ ਘਰ ਇਹ ਇੱਕ ਜਿਹੜਾ ਸਰੀਰ ਹੈ, ਜ਼ਮੀਨਾਂ ਦੀ ਜ਼ਮੀਨਾਂ ਘਰ ਦੇ ਘਰ ਖਾ ਜਾਂਦਾ।
ਬਿਲਕੁਲ ਭਾਜੀ। ਖਾੜੇ 'ਚ ਭਲਵਾਨ ਆ ਗਿਆ, ਲੰਗੋਟੇ ਦਾ ਜਤੀ ਹੋਣਾ ਚਾਹੀਦਾ। ਜੇ ਕੋਈ ਧਰਮ ਪਤਨੀ ਆ, ਉਹ ਲਹਿੰਗੇ ਦੀ ਸਤੀ ਹੋਣੀ ਚਾਹੀਦੀ। ਫਿਰ ਤਰੱਕੀ ਹੁੰਦੀ ਘਰ ਦੀ ਔਰ ਭਲਵਾਨ ਦੀ।
ਇਹ ਬੜੀ ਸੋਹਣੀ ਗੱਲ ਕਹੀ।
ਬਿਲਕੁਲ ਭਾਈ, ਸੱਚੀ ਗੱਲ ਹੈ।
ਹੂੰ।
ਦੋ ਹੀ ਗੱਲਾਂ ਔਖੀਆਂ, ਸੱਚ ਬੋਲਣਾ, ਸੱਚ ਸੁਣਨਾ ਲੋਕ ਪਸੰਦ ਨਹੀਂ ਕਰਦੇ।
ਹੂੰ। ਤੁਹਾਡੀਆਂ ਪੁਰਾਣੀਆਂ ਤਸਵੀਰਾਂ ਦੇਖੋ ਨਾ, ਤੁਹਾਡੀ ਦੇਹ ਕਾਫੀ ਆ, ਤੁਹਾਡੇ ਡੋਲੇ ਇੰਨੇ ਮਤਲਬ ਲੱਗਦੇ ਹੁੰਦੇ ਆ ਵੀ ਇੱਕ ਪਾਸੇ ਜੇ ਵੈਸੇ ਲੋਕੀ ਇਹ ਵੀ ਨਾ ਮੇਰਾ ਨਾ ਮਜ਼ਾਕ ਉਡਾਉਣਾ ਸ਼ੁਰੂ ਕਰ ਦੇਣ, ਪਰ ਜੇ ਇੱਕ